ਹਾਂਜੀ, ਲੰਗਰ ਚ ਪਾ ਲਾਂਗੇ। ਹਾਂਜੀ, ਚੱਲੀਏ ਪਹਿਲਾਂ ਅੰਦਰ। ਤੁਸੀਂ
ਤੂੰ ਪਾ ਦੀ, ਉਸ ਮੰਮੀ ਲੈ ਜਾ ਕਰ।
ਅੱਛਾ, ਜੋ ਪਾਈ ਸੀਗੇ ਪੈਸੇ।
ਆ ਜਾ ਲੰਗਰ ਚ। ਇਹਦਾ ਹੱਥ ਫੜ ਕੇ ਰੱਖ ਹਰਮਨ।
ਮੇਰਾ ਹੱਥ ਫੜੋ। ਮੈਂ ਪਾ ਲਿਆ ਤਾਂ ਪੈਸਾ ਐਵੇਂ।
ਰਿਸਾਈਕਲ ਬਿਨ।
ਮੈਂ ਬਾਥਰੂਮ ਕਰਕੇ ਆਇਆ।
ਕਰਿਓ ਕਰਿਓ।
ਇੱਥੇ ਲੈ ਕੇ ਨਾ।
ਦੁੱਧ ਪਾਉਣਾ ਜੀ, ਦੁੱਧ ਹੈ ਜੀ।
ਖਾਲਸੇ ਮਾਰੇ ਕਰੇ ਉਜਾਰ।
ਤੂੰ ਪਾ
ਉੱਥੋਂ ਚੱਕ ਲਿਆਉਂਦੇ। ਹੋਰ ਹੋਣੇ ਹੈਗੇ ਮੇਰੇ ਕੋਲ ਹੋਣਾ ਸ਼ਾਇਦ। ਇੱਧਰ ਨੂੰ।
ਤੇਗ ਦੇ ਧਰੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਸੰਗਤਾਂ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸਤਿਗੁਰੂ 10 ਪਾਤਸ਼ਾਹੀਆਂ ਦੇ ਆਤਮਿਕ ਸਰੂਪ ਗੁਰਤਾ ਗੱਦੀ ਤੇ ਸੁਭਾਇਮਾਨ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪਿਛਲੇ ਪਹਿਰ ਦੇ ਸਜੇ ਹੋਏ ਸੁੰਦਰ ਸਤਸੰਗ ਦੀ ਬਾਬਾ ਵਿੱਚ ਜੋ ਅੱਜ ਦਾ ਉਹ ਪਾਵਨ ਪਵਿੱਤਰ ਦਿਹਾੜਾ ਰਾਮਦਾਸ ਗੁਰੂ ਜਗਤਾਰ ਕੋ ਗੁਰ ਜੋਤ ਅਰਜਨ ਮਾਹਿ ਧਰੀ। ਤਰਨ ਗਗਨ ਨਵ ਖੰਡ ਮਹਿ ਜੋਤ ਸਰੂਪੀ ਰਹਿਓ ਭਰ, ਭਰਮ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ। ਤਖਤ ਰਾਜਾ ਸੋ ਕਹੈ ਜੇ ਤਖਤਾ ਲਾਇਕ ਹੋਈ, ਜਿਹਨੇ ਸੱਚ ਵਿਚਾਰਿਆ ਸੱਚ ਰਾਜੇ ਸੋਈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦਾ ਗੁਰਿਆਈ ਪੁਰਬ ਆਪ ਸੰਗਤਾਂ ਬੜੀ ਸ਼ਰਧਾ ਬੜੀ ਭਾਵਨਾ ਨਾਲ ਗੁਰੂ ਚਰਨਾਂ ਵਿੱਚ ਸਿਰ ਕਰਕੇ ਮਨਾ ਰਹੇ ਹੋ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ। ਤੇ ਜਿੱਥੇ ਸਿੱਖਾਂ ਵਿੱਚੋਂ ਪਰਖਦੇ ਨੇ, ਉੱਥੇ ਪੁੱਤਰਾਂ ਵਿੱਚੋਂ ਵੀ ਪਰਖਦੇ ਨੇ।
ਤੇ ਹੁਣ
ਜੀ ਵਾਲੀ।
ਸਿਆਣੇ ਕਹਿੰਦੇ ਨੇ ਤੰਤੀ ਸਾਜ਼ ਦੇ ਵਿੱਚ
ਉਰੇ ਪੁੱਤ।
ਇੱਕ ਸਵਰ ਛੁਪਿਆ ਹੁੰਦਾ ਹੈ।
ਕੁਛ ਨਹੀਂ, ਬਸ ਉਹਨੂੰ ਫੜ ਕੇ ਰੱਖ।
ਉਹ ਜਿਹੜਾ ਸਾਜ਼ ਦਾ ਮਾਹਿਰ ਹੈ, ਉਹ ਫਿਰ ਜਦੋਂ ਤੰਤੀ ਸਾਜ਼ ਹੱਥ ਵਿੱਚ ਪਕੜਦਾ ਹੈ, ਕਿਉਂਕਿ ਕਹਿੰਦੇ ਉਹ ਉਦੋਂ ਪ੍ਰਗਟ ਹੁੰਦਾ ਕਿ ਉਹ ਸਾਜ਼ ਦੀਆਂ ਜਿਹੜੀਆਂ ਤਾਰਾਂ ਨੇ ਨਾ ਬਹੁਤੀਆਂ ਕੱਸੀਆਂ ਹੋਣ, ਨਾ ਬਹੁਤੀਆਂ ਢਿੱਲੀਆਂ ਹੋਣ।
ਹਾਂ। ਹਰਮਨ ਉਰੇ ਉਰੇ ਛੱਡੀ ਨਾ ਇਹਨੂੰ। ਜਾਈ ਨਾ ਪੁੱਤ, ਵਿੱਚ ਨਹੀਂ ਜਾਣਾ।
ਮਛਲੀ ਦੇਖਣੀ ਆ ਮੈਂ।
ਬਹੁਤ ਨਹੀਂ ਬਸ।
ਫਿਸ਼।
ਸੋ ਵਿਚਕਾਰਲਾ ਜਿਹੜਾ ਹੈ,
ਨਹੀਂ ਨਹੀਂ। ਹਾਂ ਹਾਂ।
ਦਰਮਿਆਨੇ ਜਿਹੜਾ ਹੈ,
ਬਸ ਉਰੇ ਆ ਆਦੇ।
ਫਿਸ਼।
ਨਾ ਢਿੱਲੀਆਂ ਨਾ ਕੱਸੀਆਂ ਹੋਈਆਂ,
ਹਾਂ ਹਾਂ, ਫੜਿਆ ਹੋਇਆ ਮੇਰਾ।
ਫਿਸ਼।
ਫਿਸ਼ ਦੇਖ ਲਾ ਪੁੱਤ, ਵਿੱਚ ਨਹੀਂ ਜਾਣਾ।
ਦਰਮਿਆਨੀ ਅਵਸਥਾ।
ਬੈਠੀ ਕਰਦੀਆਂ ਨੇ।
ਉਸੇ ਤਰ੍ਹਾਂ ਮਨੁੱਖੀ ਜੀਵਨ ਹੈ।
ਚੱਜ ਨਾਲ ਦੇ ਦੇ।
ਠੀਕ ਆ।
ਹੂੰ।
ਹੁਣ ਇਧਰ ਬਾਬਾ ਪ੍ਰਿਥੀ ਚੰਦ ਜੀ ਦੀਆਂ ਤਾਰਾਂ ਬਹੁਤੀਆਂ ਢਿੱਲੀਆਂ ਸਨ।
ਫੜਿਆ ਹੋਇਆ, ਕਹਿੰਦਾ ਵਿੱਚ ਬੈਠਣਾ ਹੈ।
ਵਿੱਚ ਨਹੀਂ, ਇੱਥੇ ਬੈਠਣੇ।
ਡਰ ਲੱਗਦਾ ਪੁੱਤ ਮੈਨੂੰ ਤਾਂ।
ਉਹਨਾਂ ਦੀ ਦੁਨਿਆਵੀ ਪੱਖ ਸੀ, ਮਾਇਆ ਦਾ ਮੋਹ ਸੀ, ਝਗੜਾਲੂ ਵੀ ਸਨ।
ਪੀਲਾ।
ਉਹ ਵੀ ਗੁਰੂ ਸਾਹਿਬ ਜੀ ਦੀ ਪਾਰਖੂ ਅੱਖ ਵਿੱਚ ਖਰੇ ਨਹੀਂ ਉਤਰੇ।
ਮੂੰਹ ਤੇ ਹੱਥ ਫੇਰ ਦਿੰਦੀ ਇਹਨਾਂ ਨੂੰ ਥੋੜਾ ਥੋੜਾ। ਮੂੰਹ ਤੇ ਹੱਥ ਫੇਰ ਦੇ ਥੋੜਾ।
ਉਹਨਾਂ ਤੋਂ ਛੋਟੇ ਸਨ ਬਾਬਾ ਮਹਾਦੇਵ ਜੀ,
ਲੈਣਾ?
ਆ ਦੇਖ ਵੱਡੀ ਵੱਡੀ
ਹਾਂ, ਮੈਂ ਤਾਂ ਆਪੇ ਲੈ ਲਊ।
ਲੈ ਮੈਨੂੰ ਫੜਾ ਦੇ।
ਕੋਈ ਨਾ।
ਜਿਨ੍ਹਾਂ ਦੀਆਂ ਤਾਰਾਂ ਬਹੁਤੀਆਂ ਕੱਸੀਆਂ ਹੋਈਆਂ ਸਨ। ਦੇ ਪਾਤਸ਼ਾਹ ਜੀ ਦੀਆਂ ਨਾ ਤਾਰਾਂ ਕੱਸੀਆਂ ਸਨ ਤੇ ਨਾ ਤਾਰਾਂ ਢਿੱਲੀਆਂ ਸਨ, ਦਰਮਿਆਨੀ ਅਵਸਥਾ ਸੀ। ਉਹ ਜਾਣਦੇ ਸਨ ਕੇਵਲ ਸਚਿਆਰਾ ਹੋਈਐ ਤੋ ਕੂੜਾ ਤੁਟੈ ਪਾਗ, ਸਚਿਆਰ ਕਿਵੇਂ ਬਣਿਆ ਜਾ ਸਕਦਾ ਹੈ?
ਪਰ ਉਹਦੇ ਚ ਘੱਟ
ਹੂੰ।
ਹੁਕਮ ਰਜਾਈ ਚੱਲਣਾ ਨਾਨਕ।
ਪਾਣੀ